ਕੀ ਕਹਿੰਦਾ ਸੀ ਸੁਖਬੀਰ ਬਾਦਲ? ਰਾਜ ਕਰਾਂਗੇ 25 ਸਾਲ। ਅੱਜ 25 ਬੰਦੇ ਹੈ ਨਹੀਂ ਉਹਦੇ ਕੋਲੇ, ਅੱਜ 25 ਬੰਦੇ ਹੈ ਨਹੀਂ, ਕਿਉਂਕਿ ਹੰਕਾਰ, ਕਿਸੇ ਨੂੰ ਕੁਝ ਸਮਝਣਾ ਹੀ ਨਹੀਂ। ਅਫਸਰ ਸਲੂਟ ਮਾਰ ਕੇ ਐਂ ਖੜੇ ਨੇ, ਉਹਦੇ ਵੱਲ ਝਾਕਣਾ ਹੀ ਨਹੀਂ, ਕਿਸੇ ਸਲੂਟ ਦਾ ਜਵਾਬ ਨਹੀਂ ਦੇਣਾ, ਕਿਸੇ ਨਾਲ ਹੱਥ ਨਹੀਂ ਮਿਲਾਉਣਾ। ਬੰਦਾ ਹੱਥ ਕੱਢੀ ਖੜਾ, ਉਹ ਕਹਿੰਦਾ ਹਾਂ ਠੀਕ ਹੈ ਠੀਕ ਹੈ। ਐਂ ਸਮਝਣ ਲੱਗ ਗਏ ਸੀਗੇ ਪਤਾ ਨਹੀਂ ਅਸੀਂ, ਉਹਨਾਂ ਨੂੰ ਇਹ ਨਹੀਂ ਪਤਾ ਸੀ। ਅੱਛਾ, ਉਧਰ ਸੈਟਿੰਗ ਹੋ ਗਈ ਸੀ ਦੂਜੇ ਪਾਸੇ ਕਾਂਗਰਸ 'ਚ ਵੀ 5 ਸਾਲ ਤੂੰ, 5 ਸਾਲ ਮੈਂ, ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਚੱਲ ਪਿਆ ਕੰਮ ਆਪਣਾ ਵਧੀਆ। ਪਰ ਉਹਨਾਂ ਨੂੰ ਪਤਾ ਨਹੀਂ ਸੀ ਨਾ ਸਤੌਜ ਵਾਲੇ ਮਹਿੰਦਰ ਮਾਸਟਰ ਦਾ ਮੁੰਡਾ ਵੀ ਆਊ ਹਜੇ ਇੱਕ, ਆਹ ਨਹੀਂ ਪਤਾ ਸੀ ਉਹਨਾਂ ਨੂੰ। ਸੋ ਅਸੀਂ ਆ ਕੇ ਸੱਚੇ ਦਿਲੋਂ ਕੰਮ ਕਰ ਰਹੇ ਹਾਂ ਪੰਜਾਬ ਵਾਸਤੇ। ਔਰ ਜਦੋਂ ਮੈਨੂੰ ਇਹ ਬਿਲਕੁਲ ਸੱਚੀ ਗੱਲ ਹੈ, ਜਦੋਂ ਮੇਰੀ ਗੱਲ ਹੋਈ ਆ 5 ਤਰੀਕ ਨੂੰ ਗੱਲ ਹੋਈ ਹੈ ਨਾ, 4-5 ਦਿਨ ਹੋਏ ਆ ਜੇ ਗੱਲ ਹੋਈ ਨੂੰ, ਮੈਂ ਉਦੋਂ ਕਿਹਾ ਸੀ ਡਿੰਪੀ ਵੀਰ ਅੱਧੇ ਮਨ ਨਾਲ ਨਾ ਆਈ, ਜੇ ਤੈਨੂੰ ਸੁਖਬੀਰ ਬਾਦਲ ਕਹਿੰਦਾ ਕਿ ਤੈਨੂੰ ਮੈਂ ਮਾਂ ਬਣਦਾ ਮਾਨ ਸਨਮਾਨ ਦਿੰਨਾ ਤਾਂ ਭਾਵੇਂ ਨਾ ਆਈ ਕੋਈ ਗੱਲ ਨਹੀਂ, ਪਰ ਜੇ ਇੱਧਰ ਆਉਣਾ ਤਾਂ 100% ਮਨ ਨਾਲ ਆਈ। ਉਦੋਂ ਬਾਅਦ ਫਿਰ ਮੇਰਾ ਕੰਮ ਹੈ ਇੱਜ਼ਤ ਮਾਨ ਦੇਣਾ, ਤੈਨੂੰ ਕਿੱਥੇ ਤੱਕ ਪਹੁੰਚਾਉਣਾ, ਲੋਕਾਂ ਦੀ ਸੇਵਾ ਕਿੰਨੀ ਕਰਾਉਣੀ ਹੈ, ਮੇਰਾ ਕੰਮ ਹੈ। ਸੋ ਇਹ ਅੱਜ ਦੇਖ ਲਓ ਹੁਣ ਹਾਲਤ ਕੀ ਹੋਈ ਪਈ ਉਹਨਾਂ ਦੀ। ਜੀਵਨ ਜੋਤ ਕੌਰ ਨੇ ਨਵਜੋਤ ਸਿੱਧੂ ਤੇ ਮਜੀਠੀਆ ਇੱਕੋ ਬਟਨ ਨਾਲ ਦੋਨੇ ਹਰਾਤੇ। ਇੱਥੇ ਦੇਖ ਲਓ ਤੁਸੀਂ 94 ਸਾਲ ਦੀ ਉਮਰ 'ਚ ਕਦੇ ਉਹ ਇਲੈਕਸ਼ਨ ਹੀ ਹਾਰੇ ਸੀ, ਖੁੱਡੀਆਂ ਪਰਿਵਾਰ, ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਤਾ ਜੀ। ਉਹੀ ਖੁੱਡੀਆਂ ਪਰਿਵਾਰ ਜਿਨ੍ਹਾਂ ਨਾਲ ਧੱਕਾ ਕੀਤਾ ਸੀ। ਜਥੇਦਾਰ ਸਾਹਿਬ ਜਗਦੇਵ ਸਿੰਘ ਖੁੱਡੀਆਂ ਜੀ ਬੜੇ ਸਾਊ, ਬਹੁਤ ਮਤਲਬ ਰੱਬੀ ਰੂਹ ਸੀਗੇ, ਉਹਨਾਂ ਨਾਲ ਧੱਕਾ ਕੀਤਾ, ਕਿਸ ਲੈਵਲ ਤੱਕ ਧੱਕਾ ਕੀਤਾ ਤਾਂ ਪਰਮਾਤਮਾ ਨੇ ਫਿਰ ਪਾਸਾ ਪਲਟਤਾ। ਵਕਤ ਹੈ, ਇਹ ਵਕਤ ਬਹੁਤ ਵੱਡੀ ਚੀਜ਼ ਹੈ, ਇਹ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ, ਇਹ ਵਕਤ ਹੈ ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ। ਹੰਕਾਰ ਨਹੀਂ ਕਰਨਾ ਚਾਹੀਦਾ, ਇਹ ਵਕਤ ਹੈ। ਨਾ ਲੱਤ ਮਾਰਦਾ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਹੁਣ ਮੱਤ ਵੱਜੀ ਪਈ ਹੈ। ਮੈਂ ਡਿੰਪੀ ਹੋਰਾਂ ਦੀ ਇੱਕ ਇੰਟਰਵਿਊ ਸੁਣ ਰਿਹਾ ਸੀ, ਇਹਨਾਂ ਨੇ ਕਿਹਾ ਵੀ ਮੇਰੇ ਬਾਰੇ ਤਾਂ ਦੱਸੋ ਕੀ ਕਰਨਾ। ਕਹਿੰਦੇ ਜੇ ਸਿਆਸਤ ਕਰਨੀ ਹੈ ਤਲਵੰਡੀ ਸਾਬੋ ਚਲਾ ਜਾ। ਲੈ ਦੱਸ, ਜਿੱਥੇ ਬੰਦਾ ਜੰਮਿਆ ਪਲਿਆ, ਜਿੱਥੇ ਲੋਕਾਂ ਨਾਲ ਉਹਦਾ ਮੋਹ ਪਿਆਰ ਹੈ, ਉੱਥੋਂ ਹੀ ਆਊਗਾ ਉਹ ਤਲਵੰਡੀ ਸਾਬੋ। ਤੇ ਆਹ ਹਾਲਾਤ ਨੇ ਇਹਨਾਂ ਅਸਲ 'ਚ ਕੀ ਹੈ ਨਾ, ਹੁਣ ਆਹ ਹਾਲਾਤ ਹੋ ਗਏ। ਇਹ ਅਕਾਲੀ ਦਲ ਅਸਲੀ ਮੁੱਦਿਆਂ ਤੋਂ ਭੱਜਦਾ ਰਿਹਾ, ਅਸਲੀ ਮੁੱਦਿਆਂ ਤੋਂ ਮੂੰਹ ਫੇਰਦਾ ਰਿਹਾ, ਪਰ ਮੁੱਦੇ ਮੂਹਰੇ ਆਉਂਦੇ ਰਹੇ।
ਬੇਅਦਬੀ ਗੁਰੂ ਸਾਹਿਬ ਦੀ ਹੋਈ ਤਾਂ ਲੋਕਾਂ ਨੇ ਵੀ ਕਚਹਿਰੀ ਨੂੰ ਤਾਂ ਫੈਸਲਾ ਕਰਤਾ ਕਿ ਭਾਈ ਤੁਸੀਂ ਇਹ ਕੀਤੀ ਹੈ। ਹੁਣ ਠੀਕ ਹੈ, ਜੱਜ ਜਾਂ ਤੁਸੀਂ ਸਰਕਾਰਾਂ ਜਾਂ ਵਕੀਲ ਤੁਹਾਡੇ ਨੇ, ਤੁਸੀਂ ਕੇਸ ਆਪਦੇ ਹੱਕ ਚ ਆਪ ਹੀ ਬੰਦਾ ਆਪਦੇ ਵਿਰੁੱਧ ਕਿਵੇਂ ਜਾਂਚ ਕਰਾ ਲੂਗਾ? ਅਸੀਂ ਲੱਗੇ ਹੋਏ ਹਾਂ, ਸਾਨੂੰ ਉਹ ਕੇਸ ਨੂੰ ਬਹੁਤ ਬਰੀਕੀ ਨਾਲ ਵੱਡੇ ਵੱਡੇ ਵਕੀਲਾਂ ਨੂੰ ਲੈ ਕੇ ਉਹਦੇ 'ਚ ਸਾਨੂੰ ਬਹੁਤ ਕੁਝ ਮਿਲ ਰਿਹਾ ਹੁਣ ਅੱਗੇ ਆਉਣ ਵਾਲੇ ਦਿਨਾਂ 'ਚ, ਕਿਉਂਕਿ ਅਸੀਂ ਵੀ ਵਾਅਦਾ ਕਰਕੇ ਆਏ ਹਾਂ, ਨਹੀਂ ਅਸੀਂ ਵੀ ਦੋਸ਼ੀ ਹੋਵਾਂਗੇ ਫਿਰ ਇਸ ਗੱਲ ਦੇ। ਸੋ ਵੀਰੋ, ਤੇ ਪ੍ਰਮਾਤਮਾ ਦੇ ਰਿਹਾ ਸਜ਼ਾ ਫਿਰ ਹੁਣ। ਇਹ ਅਸਲੀ ਮੁੱਦਿਆਂ ਤੋਂ ਭੱਜਦੇ ਰਹੇ, ਪਰ ਸਿਆਣੇ ਕਹਿੰਦੇ ਕਬੂਤਰ ਦੇ ਅੱਖਾਂ ਮੀਚਣ ਨਾਲ ਬਿੱਲੀ ਨਹੀਂ ਭੱਜਦੀ। ਜਦੋਂ ਬਿੱਲੀ ਆਉਂਦੀ ਹੈ ਨਾ, ਕਬੂਤਰ ਅੱਖਾਂ ਮੀਚ ਲੈਂਦਾ, ਕਬੂਤਰ ਨੂੰ ਦੇਖਣੋਂ ਹਟ ਜਾਂਦਾ, ਕਬੂਤਰ ਸੋਚਦਾ ਬਿੱਲੀ ਨੂੰ ਵੀ ਦੇਖਣੋਂ ਹਟ ਗਿਆ ਹੋਣਾ ਇਦਾਂ ਹੀ, ਪਰ ਬਿੱਲੀ ਗਰਦਨ ਫੜਦੀ ਹੈ ਨਾਲ ਹੀ। ਇਹਨਾਂ ਮੈਂ ਬਿੱਲੀ ਤੋਂ ਯਾਦ ਆ ਗਿਆ, ਇਹਨਾਂ ਦਾ ਉਹੀ ਹੈ। ਇੱਕ ਘਰੇ ਕਿਤੇ ਬਿੱਲੀ ਆ ਗਈ ਕਿਸੇ ਦੇ, ਉਹ ਦੁੱਧ ਦੱਧ ਜੂਠਾ ਕਰ ਦਿਆ ਕਰੇ, ਭਾਂਡੇ ਸੁੱਟ ਦਿਆ ਕਰੇ। ਉਹਨਾਂ ਦਾ ਜਿਹੜਾ ਬਜ਼ੁਰਗ ਸੀ ਲਾਣੇਦਾਰ, ਉਹਨੂੰ ਗੁੱਸਾ ਆਇਆ, ਕਹਿੰਦਾ ਇਹਨੂੰ ਮੈਂ ਛੱਡ ਕੇ ਆਉਣਾ ਦੂਰ। ਬਿੱਲੀ ਨੂੰ ਬੋਰੀ 'ਚ ਪਾਇਆ, ਦੂਰ ਛੱਡਿਆ। ਲਾਣੇਦਾਰ ਬਾਅਦ ਚ ਆਇਆ, ਬਿੱਲੀ ਪਹਿਲਾਂ ਆ ਗਈ ਘਰੇ। ਫੇਰ ਗੁੱਸਾ ਆ ਗਿਆ, ਕਹਿੰਦਾ ਫੇਰ ਆ ਗਈ ਇਹ। ਅਗਲੇ ਦਿਨ ਕਹਿੰਦਾ ਇਹਨੂੰ ਹੋਰ ਦੂਰ ਛੱਡ ਕੇ ਆਉਣਾ। ਬਿੱਲੀ ਬੋਰੀ 'ਚ ਪਾਈ, ਹੋਰ ਦੂਰ ਛੱਡਿਆ, ਉਹੀ ਫੇਰ ਗੱਲ ਹੋਈ। ਲਾਣੇਦਾਰ ਆਪ ਬਾਅਦ ਚ ਆਇਆ, ਬਿੱਲੀ ਪਹਿਲਾਂ ਆ ਗਈ ਘਰੇ। ਕਹਿੰਦਾ ਯਾਰ ਮੇਰੇ ਸਬਰ ਦਾ ਇਮਤਿਹਾਨ ਲੈਂਦੀ ਹੈ ਇਹ। ਆਪਦੇ ਮੁੰਡੇ ਨੂੰ ਕਹਿੰਦਾ ਬੇਟਾ ਹੁਣ ਅੱਜ ਮੈਂ ਬਹੁਤ ਜ਼ਿਆਦਾ ਦੂਰ ਛੱਡ ਕੇ ਆਉਣਾ ਇਹਨੂੰ। ਪਾਈ ਬਿੱਲੀ ਬੋਰੀ 'ਚ, ਬਹੁਤ ਜ਼ਿਆਦਾ ਦੂਰ ਛੱਡਤੀ। ਘੰਟੇ ਬਾਅਦ ਆਪਦੇ ਮੁੰਡੇ ਨੂੰ ਫੋਨ ਕੀਤਾ ਲਾਣੇਦਾਰ ਨੇ, ਘਰੇ ਕੀਤਾ ਫੋਨ, ਕਹਿੰਦਾ ਪੁੱਤ ਬਿੱਲੀ ਪਹੁੰਚ ਗਈ। ਉਹ ਕਹਿੰਦਾ ਬਾਪੂ ਜੀ ਬਿੱਲੀ ਨੂੰ ਤਾਂ ਅੱਧਾ ਘੰਟਾ ਹੋ ਗਿਆ ਘਰੇ ਆਈ ਨੂੰ। ਕਹਿੰਦਾ ਫਿਰ ਪੁੱਤ ਐਂ ਕਰ ਬਿੱਲੀ ਨੂੰ ਭੇਜ ਦੇ, ਮੈਂ ਘਰ ਭੁੱਲਿਆ ਫਿਰਦਾ। ਆਹ ਹਾਲਤ ਆ ਅਕਾਲੀ ਦਲ ਦੀ। ਹੁਣ ਮੁੱਦੇ ਪਹਿਲਾਂ ਘਰੇ ਆ ਜਾਂਦੇ ਸੀ, ਆਪ ਪਿੱਛੇ ਰਹਿੰਦੇ ਸੀ। ਹੁਣ ਮੁੱਦੇ ਤਾਂ ਘਰੇ ਪਏ ਨੇ, ਆਪ ਘਰ ਭੁੱਲੇ ਫਿਰਦੇ ਨੇ ਵੀ ਕਿੱਥੇ ਜਾਣਾ, ਕਿੱਧਰ ਜਾਣਾ, ਕੀ ਕਰਨਾ। ਆਹ ਹਾਲਤ ਹੈ ਇਹਨਾਂ ਦੀ। ਸੋ ਇਸ ਕਰਕੇ ਅੱਜ ਤੁਹਾਡਾ ਇੰਨੀ ਭਾਰੀ ਗਿਣਤੀ ਚ ਆਉਣਾ, ਗਰਮੀ ਦੇ ਬਾਵਜੂਦ, ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਸਵਾਰਥ ਦੇ, ਜਦ ਤੁਹਾਨੂੰ ਕੋਈ ਲਾਲਚ ਦੇ ਕੇ ਬੁਲਾਇਆ ਹੋਵੇ, ਇਹ ਬਹੁਤ ਵੱਡੀ ਗੱਲ ਹੈ ਜੀ ਅੱਜ ਦੇ ਜ਼ਮਾਨੇ 'ਚ, ਜਿੱਥੇ ਭਾਈ ਦੀ ਭਾਈ ਨਾਲ ਨਹੀਂ ਬਣਦੀ, ਜਿੱਥੇ ਰਿਸ਼ਤੇਦਾਰ ਨਾਲ ਨਹੀਂ ਖੜਦੇ ਔਖੇ ਸਮੇਂ ਤੇ, ਤੇ ਤੁਸੀਂ ਡਿੰਪੀ ਦੇ ਨਾਲ ਖੜੇ ਹੋ ਇਸ ਔਖੇ ਮੌਕੇ ਤੇ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਤੁਹਾਨੂੰ, ਜਿਵੇਂ ਪੰਜਾਬੀ 'ਚ ਕਹਿੰਦੇ, ਫੁੱਲ ਦੀ ਨਹੀਂ ਆਉਣ ਦਿੰਦੇ। ਤੁਸੀਂ ਸਾਡੇ ਸਾਰੇ ਸਤਿਕਾਰਯੋਗ ਹੋ, ਤੁਹਾਡਾ ਮਾਣ ਇੱਜ਼ਤ ਦੁੱਗਣਾ ਤਿੱਗਣਾ ਤੁਹਾਨੂੰ ਦੇਵਾਂਗੇ, ਕਿਉਂਕਿ ਤੁਸੀਂ ਇੱਕ ਇਹੋ ਜਿਹੇ ਬੰਦੇ ਨੂੰ ਸਾਡੇ ਕੋਲ ਭੇਜ ਰਹੇ ਹੋ ਜਿਹੜੇ ਕੋਲ ਤਜਰਬਾ ਹੈ ਔਰ ਜਜ਼ਬਾ ਹੈ ਕੰਮ ਕਰਨ ਦਾ, ਲੋਕਾਂ ਦੀ ਸੇਵਾ ਕਰਨ ਦਾ, ਹੀ ਚਾਹੀਦਾ ਹੁੰਦਾ। ਬਾਕੀ ਪ੍ਰਮਾਤਮਾ ਨੇ ਸਭ ਕੁਝ ਇਹਨਾਂ ਨੂੰ ਦਿੱਤਾ ਹੋਇਆ ਹੈ, ਇਹ ਕੋਈ ਲਾਲਚ ਵਾਲੇ ਜਾਂ ਕੋਈ ਹੋਰ। ਦੇਖੋ ਪੈਸਾ ਹਰ ਜਗ੍ਹਾ ਨਹੀਂ ਹੁੰਦਾ, ਪੈਸਾ ਹਰ ਜਗ੍ਹਾ ਨਹੀਂ, ਸਾਡੇ ਤਾਂ ਗੁਰੂਆਂ ਨੇ ਸਾਨੂੰ ਦੱਸਿਆ ਕਿ ਗਰੀਬਾਂ ਦੇ ਹੱਕ 'ਚ ਖੜੋ, ਮਜ਼ਲੂਮਾਂ ਦੇ ਹੱਕ 'ਚ ਖੜੋ, ਸਾਨੂੰ ਪ੍ਰੇਰਣਾ ਦਿੱਤੀ ਹੋਈ ਹੈ। ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ, ਲੋਕਾਂ ਦੇ ਹੱਕ 'ਚ ਖੜਨ ਦਾ ਵੀ ਨਜ਼ਾਰਾ ਵੱਖਰਾ ਹੀ ਹੁੰਦਾ। ਮੇਰੇ ਵਰਗੇ ਕਮਲੇ ਨੂੰ ਕੋਈ ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰਾ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ, ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਆ ਸਮਾਂ ਸਭ ਨੂੰ ਢਾਹ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਸਾਹਿਬ ਦੁਕਾਨ ਖੋਲ ਕੇ ਬਹਿ ਜਾਂਦੇ, ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ, ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ, ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ, ਫਿਰ ਉਦਾਸੀਆਂ ਕਰਕੇ ਉਹ ਕੋਹਾਂ ਮੀਲਾਂ ਤੁਰ ਕੇ ਘਰ ਘਰ ਜਾ ਕੇ ਸੱਚ ਦਾ ਹੋਕਾ, ਕਿਰਤ ਕਰਨ ਦਾ ਹੋਕਾ ਕੌਣ ਦਿੰਦਾ। ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਸੋ ਕਈ ਵਾਰੀ ਇਹੋ ਜਿਹਾ ਪਰਮਾਤਮਾ ਬਲ ਬਖਸ਼ ਦਿੰਦਾ ਤੁਹਾਨੂੰ ਸਮੱਤ ਕਿ ਤੁਹਾਡਾ ਮਨ ਕਰਦਾ ਯਾਰ ਪੈਸਾ ਤਾਂ ਬਹੁਤ ਥੱਲੇ ਰਹਿ ਗਿਆ, ਜਿਹੜੀ ਚੀਜ਼ ਅਸੀਂ ਆਹ ਖੱਟ ਰਹੇ ਹਾਂ। ਆਹ ਹੁਣ ਹਰ ਰੋਜ਼ ਮੈਨੂੰ ਪਿਆਰ ਮਿਲਦਾ, ਮੇਰੀ ਪੱਗ ਭਰ ਦਿੰਦੇ ਆ ਫੁੱਲਾਂ ਨਾਲ। ਜਦੋਂ ਮੈਂ ਸ਼ਾਮ ਨੂੰ ਜਾਂਦਾ ਸਾਰੇ ਪਾਸੇ ਫੁੱਲ ਹੀ ਫੁੱਲ ਹੁੰਦੇ ਆ। ਗੱਡੀ ਕਈ ਵਾਰੀ ਸਾਨੂੰ ਪੈਟਰੋਲ ਪੰਪ ਤੇ ਰੋਕਣੀ ਪੈਂਦੀ ਹੈ, ਥੋੜ੍ਹੇ ਜਿਹੇ ਫੁੱਲ ਕੱਢੋ, ਬੈਠਣ ਨੂੰ ਜਗ੍ਹਾ ਨਹੀਂ ਹੈਗੀ। ਇੰਨਾ ਪਿਆਰ ਅੱਜ ਰਾਜਨੀਤਿਕ ਬੰਦਿਆਂ ਨੂੰ, ਇਹ ਕਿ ਪੁਰਾਣੇ ਜਨਮ ਦੇ ਕੋਈ ਪੁੰਨ ਹੈ। ਮੈਂ ਤਾਂ ਇਹ ਕਹਿਣਾ ਹੁੰਦਾ ਭਗਵੰਤ ਮਾਨਾ ਆ ਕੋਈ ਪੁਰਾਣੇ ਜਨਮ ਦਾ ਤੇਰੇ ਕੋਈ ਗਾਂ ਨੂੰ ਪੇੜਾ ਦਿੱਤਾ ਹੋਊਗਾ ਜਿਹੜਾ ਇੰਨਾ ਕੁਛ ਲੋਕ ਬਖਸ਼ੀ ਜਾਂਦੇ ਆ, ਲੋਕਾਂ ਦਾ ਜਿਹੜਾ ਪਿਆਰ ਹੈ ਇੰਨਾ ਮਿਲ ਜਾਂਦਾ। ਨਹੀਂ ਇੱਥੇ ਹਾਲਤ ਇਹ ਹੈ ਆ ਦੂਜੀਆਂ ਪਾਰਟੀਆਂ ਵਾਲਿਆਂ ਦੀ, ਹੈ ਨਾ, ਕਿ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀ ਇਹਨੇ ਜਾਂ ਲੈ ਗਏ ਇੱਕ ਅੱਧੀ, ਹੈ ਨਾ। ਸੋ ਕਿਉਂਕਿ ਉਹਨਾਂ ਤੇ ਯਕੀਨ ਹੀ ਨਹੀਂ ਰਿਹਾ, ਉਹਨਾਂ ਤੇ ਯਕੀਨ ਨਹੀਂ ਰਿਹਾ। ਅੱਜ ਦੇ ਜ਼ਮਾਨੇ 'ਚ ਯਕੀਨ ਵਾਲਾ ਲੀਡਰ ਮਿਲ ਜੇ ਉਸ ਇਲਾਕੇ ਤੋਂ, ਮੈਂ ਕਹਿੰਦਾ ਖੁਸ਼ਕਿਸਮਤ ਇਲਾਕਾ ਕੋਈ ਨਹੀਂ ਜੇ ਕੋਈ ਯਕੀਨ ਵਾਲਾ ਲੀਡਰ ਮਿਲ ਜੇ। ਸੋ ਯਕੀਨ ਹੀ ਸਭ ਤੋਂ ਵੱਡੀ ਗੱਲ ਹੈ, ਵਿਸ਼ਵਾਸ। ਅਸੀਂ ਆਉਣ ਸਾਰ ਵਾਅਦਾ ਕੀਤਾ ਸੀ ਬਿਜਲੀ, ਕਹਿੰਦੇ ਐ ਕਿਵੇਂ ਹੋ ਜੂਗੀ, ਮੈਂ ਕਰਕੇ ਦਿਖਾਵਾਂਗੇ। ਕਹਿੰਦੇ ਪੈਸੇ ਕਿੱਥੋਂ ਆਉਣਗੇ, ਮੈਂ ਕਿਹਾ ਉਹ ਵੀ ਦੇਖੋ ਹੁੰਦਾ ਰਹੇ। 1 ਜੁਲਾਈ ਤੋਂ, ਮਾਰਚ ਸਰਕਾਰ ਬਣੀ ਹੈ, 1 ਜੁਲਾਈ ਤੋਂ ਲੈ ਕੇ ਅੱਜ ਤੱਕ ਬਿਜਲੀ ਦਾ ਬਿੱਲ 90% ਘਰਾਂ ਨੂੰ ਜ਼ੀਰੋ ਬਿਜਲੀ ਦਾ ਬਿੱਲ ਆਉਂਦਾ, 600 ਯੂਨਿਟਾਂ ਮਾਫ ਨੇ। ਹਾਂਜੀ ਬਿਲਕੁਲ ਬਿਲਕੁਲ। ਦੇਖੋ ਉਹੀ ਗ੍ਰਿਡ ਨੇ, ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਜੈਂਪਰ ਨੇ, ਤੇ ਹੁਣ ਕਿਵੇਂ ਆਉਣ ਲੱਗ ਗਈ ਬਿਜਲੀ? ਨੀਅਤ ਸੱਚੀ ਹੋਵੇ ਨਾ। ਅਸੀਂ ਤਾਂ ਥਰਮਲ ਪਲਾਂਟ ਖਰੀਦ ਲਿਆ, ਪ੍ਰਾਈਵੇਟ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਵਾਲਾ ਆਮ ਤੌਰ ਤੇ ਸਰਕਾਰਾਂ ਬਣਦੀਆਂ ਨੇ ਤਾਂ ਉਹ ਸਰਕਾਰੀ ਸੰਸਥਾਵਾਂ ਨੂੰ ਘਾਟੇ 'ਚ ਦਿਖਾ ਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਆ, ਪਰ ਅਸੀਂ ਉਲਟੀ ਗੰਗਾ ਵਹਾਈ ਹੈ। ਅਸੀਂ ਸਰਕਾਰ ਨੇ ਪਹਿਲੀ ਵਾਰ ਹੋਇਆ ਕਿ ਸਰਕਾਰ ਨੇ ਥਰਮਲ ਪਲਾਂਟ ਖਰੀਦੇ ਗੋਇੰਦਵਾਲ ਸਾਹਿਬ ਵਾਲਾ, ਉਹਦਾ ਨਾਮ ਰੱਖਿਆ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ। ਗੁਰੂ ਅਮਰਦਾਸ ਜੀ ਨੇ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਬਿਤਾਈ, ਜਿੱਥੇ ਉਹਨਾਂ ਨੇ ਸਤੀ ਪ੍ਰਥਾ ਖਤਮ ਕੀਤੀ ਸੀ ਤੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਸੀ। ਸੋ ਵੀਰੋ, ਸਾਡੇ ਕੋਲ ਇਤਿਹਾਸ ਪਿਆ ਇੰਨਾ ਵਧੀਆ, ਸੋ ਆਪਾਂ ਨੂੰ ਕੀ ਲੋੜ ਹੈ ਇੱਧਰ ਉੱਧਰ ਜਾਂ ਬਾਹਰਲੇ ਮੁਲਕਾਂ ਨੂੰ ਭੱਜੀ ਜਾਂਦੇ ਹਾਂ? ਕਿਉਂ ਬਈ ਸਾਡੀ ਧਰਤੀ ਇੰਨੀ ਉਪਜਾਊ ਹੈ, ਸਾਡਾ ਜਿਹੜਾ ਕੌਮ ਇੰਨੀ ਮਿਹਨਤੀ ਹੈ, ਹਰ ਕਿਸਮ ਦਾ ਇੱਥੇ ਮੌਸਮ ਹੈ, ਸਾਨੂੰ ਭੱਜਣ ਦੀ ਕੀ ਲੋੜ ਹੈ ਸਿਸਟਮ ਤੋਂ? ਕਿਉਂਕਿ ਸਾਨੂੰ ਮੂਹਰੇ ਜਿਹੜੇ ਟੱਕਰ ਗਏ ਨਾ, ਅਸੀਂ ਤਾਂ ਉਹਨਾਂ ਦੇ ਹੱਕ 'ਚ ਪੱਖ 'ਚ ਭੁਗਤਦੇ ਰਹੇ ਵੋਟਾਂ ਰਾਹੀਂ, ਉਹ ਕਦੇ ਸਾਡੇ ਪੱਖ 'ਚ ਨਹੀਂ ਭੁਗਤੇ। ਸੋ ਆਹ ਜਿਹੜੀ ਚੀਜ਼ ਹੈ, ਬਾਕੀ ਤੁਸੀਂ ਹੁਣ ਗੱਲਾਂ ਦੱਸੀਆਂ ਜਿਵੇਂ ਖਾਸ ਤੌਰ ਤੇ ਸੀਵਰੇਜ ਦੀ, ਹਾਂਜੀ ਸੀਵਰੇਜ ਤੇ ਵਾਟਰ ਬਾਕਸ ਦੀ ਮੈਂ ਅਫਸਰ ਨਾਲ ਗੱਲ ਕੀਤੀ ਹੈ, 15 ਕਰੋੜ ਇੱਕ ਹੈ, 13 ਕਰੋੜ ਇੱਕ ਹੈ, 28 ਕਰੋੜ ਰੁਪਏ ਦੇ ਟੈਂਡਰ ਫਲੋਟ ਕਰਤੇ। ਆਉਣ ਵਾਲੇ 10-15 ਦਿਨਾਂ 'ਚ ਟੈਂਡਰ ਖੁੱਲ ਜਾਣਗੇ ਤੇ ਤੁਹਾਡਾ ਸੀਵਰੇਜ ਵਾਲਾ, ਡਿੰਪੀ ਬਾਈ ਤੁਸੀਂ ਅੱਜ ਪਹਿਲੀ ਵਾਰ ਮੈਨੂੰ ਕੁਝ ਕਿਹਾ ਤੇ ਤੁਹਾਡਾ ਤੁਸੀਂ ਬਸ ਸਿੰਪਲ ਜੀ ਗੱਲ ਹੈ, ਤੁਸੀਂ ਮੈਨੂੰ ਦੱਸਿਆ ਕਰਨਾ, ਮੈਂ ਸਾਈਨ ਕਰਿਆ ਕਰਨੇ ਨੇ। ਜੋ ਤੁਸੀਂ ਚਾਹੁੰਦੇ ਹੋ ਆਪਣੇ ਹਲਕੇ ਲਈ, ਤਾਂ ਸ਼ਹਿਰ ਦਾ ਆਪਣਾ ਸੀਵਰੇਜ ਦਾ, ਸ਼ਹਿਰ ਦਾ ਸੀਵਰੇਜ।